ਸੋ ਦੋ ਪੰਜਾਬਣਾਂ ਨੇ ਮਾਰੀ ਜੀ ਠੱਗੀ, ਪੰਜਾਬਣਾਂ ਨੇ ਕਰਤਾ ਜੀ ਬੁਰਾ ਹਾਲ, ਪੰਜਾਬੀਆਂ ਦਾ ਹੋ ਗਿਆ Canada 'ਚ ਬੁਰਾ ਹਾਲ। ਹਰ ਜਗ੍ਹਾ ਦੇ ਵਿੱਚ ਪੰਜਾਬੀ, ਪੰਜਾਬੀ, ਪੰਜਾਬੀ। ਹਰ ਖਬਰ ਦੇ ਵਿੱਚ ਜਦ ਤੱਕ ਪੰਜਾਬੀ ਨਹੀਂ ਆਉਂਦਾ, ਸਾਡਾ Media ਕਵਰ ਕਰਨ ਦੀ ਕੋਸ਼ਿਸ਼ ਵੀ ਨਹੀਂ ਕਰਦਾ। ਇਹ ਕਿਉਂ? ਕਿਉਂਕਿ ਬਦਨਾਮ ਕਰਾਂਗੇ ਤਾਂ ਸ਼ਾਇਦ ਵਿਊਜ਼ ਮਿਲਣਗੇ, ਉਹ ਵਿਊਜ਼ ਮਿਲਣਗੇ ਤਾਂ ਸ਼ਾਇਦ ਉਸ ਤੋਂ ਬਾਅਦ ਹੀ ਸਾਡਾ ਕੰਮ ਚੱਲੇਗਾ। ਇਹ ਜਿਹੜਾ Media ਦੇ ਨਾਲ, ਮੈਂ ਉਹਨਾਂ Media ਦੇ ਨਾਲ ਗੱਲਬਾਤ ਕਰ ਰਿਹਾ ਜਿਨ੍ਹਾਂ ਨੇ ਝੂਠੀ ਖਬਰ ਜਿਹੜੀ ਹੈ ਉਹ ਲਗਾਈ ਹੈ ਔਰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਡੀ ਕਮਿਊਨਿਟੀ ਨੂੰ ਬਾਰ-ਬਾਰ ਲਗਾਤਾਰ। ਪਰ ਇਸ ਵਾਰ ਤਾਂ ਹੱਦ ਹੀ ਹੋ ਗਈ, ਜਿੱਥੇ ਪੰਜਾਬੀਆਂ ਦਾ ਕਿਤੇ ਵੀ ਨਾਂ ਨਹੀਂ ਸੀ, ਜਿੱਥੇ ਪੰਜਾਬੀਆਂ ਦਾ ਕੋਈ ਵੀ ਇੱਦਾਂ ਦਾ ਕਾਰਾ ਨਹੀਂ ਸੀ, ਉਹਨੂੰ ਵੀ ਤੁਸੀਂ ਇੱਕ ਕਾਲੀ ਖਬਰ ਬਣਾ ਕੇ ਇੰਨੀ ਕੁ ਵਾਇਰਲ ਕਰਨ ਦੀ ਕੋਸ਼ਿਸ਼ ਕੀਤੀ। ਪਰ ਉਹਦਾ ਫਾਇਦਾ ਕੀ ਹੋਇਆ? ਉਹਦਾ ਫਾਇਦਾ ਇਹ ਹੋਇਆ ਕਿ ਤੁਹਾਨੂੰ ਐਕਸਪੋਜ਼ ਜਿਹੜਾ ਹੈ ਉਹ ਪੂਰੀ ਦੁਨੀਆ ਦੇ ਸਾਹਮਣੇ ਆਪਣੇ ਆਪ ਨੂੰ ਤੁਸੀਂ ਕਰ ਲਿਆ ਹੈ, ਕਿਉਂਕਿ ਜਦੋਂ ਤੁਸੀਂ ਝੂਠੀਆਂ ਖਬਰਾਂ ਦਿੰਦੇ ਹੋ ਤੇ ਇਹ ਤੋਂ ਪਤਾ ਲੱਗਦਾ ਹੈ ਕਿ ਤੁਹਾਡੀ ਰਿਸਰਚ ਵਰਕ ਕਿੱਦਾਂ ਦੀ ਹੈ। ਮੈਂ ਥੋੜ੍ਹਾ ਜਿਹਾ ਔਖਾ ਹੋ ਕੇ ਅੱਜ ਤਾਂ ਬੋਲ ਰਿਹਾ ਕਿਉਂਕਿ ਸਾਨੂੰ ਬਹੁਤ ਸਾਰੀਆਂ ਕਾਲਾਂ ਆਈਆਂ ਜਦੋਂ ਇਹ ਕੱਲ੍ਹ ਇੱਕ ਖਬਰ ਵਾਇਰਲ ਹੋਈ ਕਿ ਦੋ ਪੰਜਾਬੀ ਕੁੜੀਆਂ ਨੇ ਇੱਕ ਬਹੁਤ ਵੱਡੀ ਠੱਗੀ ਮਾਰੀ ਜੀ ਇੱਕ ਹੇਅਰ ਸੈਲੂਨ ਦੇ ਵਿੱਚ, ਔਰ ਉੱਥੇ ਜਾ ਕੇ ਜੀ ਉਹਨਾਂ ਨੇ ਸਰਵਿਸਿਜ਼ ਲਈਆਂ ਔਰ ਸਾਡੀ ਜਿਹੜੀ ਪੰਜਾਬਣ ਕੁੜੀਆਂ ਦਾ ਦੇਖੋ ਜੀ ਕੀ ਹਾਲ ਹੈ, ਕੀ ਇਹਨਾਂ ਦਾ ਹਸ਼ਰ ਕਰੀਏ, ਕੀ ਇਹਨਾਂ ਦਾ ਇੱਥੇ ਆ ਕੇ Canada ਦੇ ਵਿੱਚ ਹਾਲ ਹੋਇਆ ਹੈ, ਕੀ ਪੁੱਠੇ ਕੰਮ ਕਰਦੀਆਂ ਜੀ ਪੰਜਾਬਣਾਂ ਕੁੜੀਆਂ ਇੱਥੇ ਕਿ ਉਹ ਭੱਜ ਗਈਆਂ ਜੀ ਇੱਥੋਂ। ਸੋ ਇੱਦਾਂ ਦੀਆਂ ਖਬਰਾਂ ਜਦੋਂ ਮੇਰੇ ਕੋਲ ਪਹੁੰਚੀਆਂ, ਮੈਂ ਰਾਈਟ ਅਵੇ ਉਹਨਾਂ ਨੂੰ ਕਾਲ ਕੀਤਾ ਜਿਨ੍ਹਾਂ ਦੇ ਸਲੂਨ ਦੇ ਵਿੱਚ ਸੋ ਕਾਲਡ ਪੰਜਾਬਣਾਂ ਵੱਲੋਂ ਠੱਗੀ ਮਾਰੀ ਗਈ, ਔਰ ਇੱਥੇ ਆ ਕੇ ਪਤਾ ਲੱਗਾ ਕਿ ਇੱਦਾਂ ਦਾ ਕੁਛ ਨਹੀਂ ਸੀ। ਠੱਗੀ ਜ਼ਰੂਰ ਵੱਜੀ, ਪਰ ਇਹ ਇੱਕ ਇਹਨਾਂ ਨਾਲ ਇੱਕ ਜਿਹੜਾ ਇਨਸੀਡੈਂਟ ਹੋਇਆ ਹੈ, ਇਹ ਪਿਛਲੇ ਮਹੀਨੇ 19 ਤਰੀਕ ਯਾਨੀ 19 ਦਸੰਬਰ ਕ੍ਰਿਸਮਸ ਵਾਲੇ ਟਾਈਮ ਦੇ ਵਿੱਚ ਇਹ ਹੋਇਆ। ਉਸ ਹੜਬੜੀ ਦੇ ਵਿੱਚ ਜੋ ਹਾਦਸਾ ਹੋਇਆ, ਉਹਦੀ ਖਬਰ ਤਾਂ ਪਿੱਛੇ ਰਹਿ ਗਈ। ਉਹਨਾਂ ਦੀ ਜਿਹੜੀ ਵੀ ਤੁਹਾਡੇ ਤੱਕ ਅਸੀਂ ਖਬਰ ਪਹੁੰਚਾਣੀ ਸੀ ਉਹ ਕਿਤੇ ਵੀ ਨਹੀਂ ਆਈ। ਬਸ ਪੰਜਾਬੀ, ਪੰਜਾਬੀ, ਪੰਜਾਬੀ ਸ਼ਬਦ ਨੇ ਜੀ ਕੰਮ ਖਰਾਬ ਕਰ ਦਿੱਤਾ। ਸੋ ਇਹ ਥੋੜ੍ਹਾ ਜਿਹਾ ਤੁਹਾਨੂੰ ਇਹ ਇੰਟਰੋਡਕਸ਼ਨ ਦੇਣੀ ਸੀ ਕਿ ਇਹ ਅਸੀਂ ਨਾ ਕਰੀਏ। ਹਰ ਕੰਮ ਦੇ ਵਿੱਚ ਇੱਕ ਰਿਸਰਚ ਕਰਨੀ ਬਹੁਤ ਜ਼ਰੂਰੀ ਹੈ। ਸੋ ਇਹ ਇੱਕ ਰਿਕੁਐਸਟ ਹੈ ਕਿ ਰਿਸਰਚ ਕਰਿਆ ਕਰੋ ਜੀ। ਅਸੀਂ ਇੱਥੇ ਪਹੁੰਚੇ ਹਾਂ, ਸਭ ਤੋਂ ਪਹਿਲਾਂ ਰਾਜੀ ਜੀ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ Harvest Hair Salon and Spa, ਜੋ ਹਾਰਵੈਸਟ ਹਿਲਸ ਦੇ ਵਿੱਚ ਹੈ, ਨਾਰਥ ਈਸਟ ਦੇ ਵਿੱਚ ਪੈਂਦਾ ਹੈ, ਬਿਲਕੁਲ ਬਾਰਡਰ ਜਿਹੜਾ ਨਾਰਥ ਵੈਸਟ ਦੇ ਨਾਲ ਹੈ। ਸੋ ਰਾਜੀ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਸੱਦਿਆ ਜੀ।
Thank you for coming. Appreciate it.
ਰਾਜੀ ਜੀ, ਥੋੜ੍ਹਾ ਜਿਹਾ ਮੈਂ ਸਖਤ ਹੋ ਕੇ ਬੋਲਿਆ ਜ਼ਰੂਰ ਹੈ, ਕਿਉਂਕਿ ਨਾ ਸਾਡੀ ਕਮਿਊਨਿਟੀ ਜਿਹੜੀ ਹੈ ਇਹਦਾ ਬਹੁਤ ਜ਼ਿਆਦਾ ਇਹਦੀ ਬਦਨਾਮੀ ਹੋ ਰਹੀ ਹੈ।
ਹਾਂਜੀ।
ਲੋਕ ਕਹਿੰਦੇ ਨੇ ਕਿ ਜਿੱਥੇ ਪੰਜਾਬੀ, ਪਹਿਲਾਂ ਕਹਿੰਦੇ ਸੀ ਪੰਜਾਬੀ ਜਿੱਥੇ ਪੰਜ ਖੜ੍ਹ ਜਾਂਦੇ ਨੇ ਉੱਥੇ ਸਾਰਾ ਸਮਾਂ ਬਣ ਜਾਂਦਾ।
ਹਾਂਜੀ।
ਅੱਜ ਕੱਲ੍ਹ ਕਹਿੰਦੇ ਨੇ ਕਿ ਠੱਗੀ ਠੋਰੀ ਦੇ ਵਿੱਚ, ਡਰੱਗਸ ਦੇ ਵਿੱਚ, ਹੋਰ ਕੰਮਾਂ ਦੇ ਵਿੱਚ ਇਹ ਅੱਗੇ ਨੇ ਜੀ।
ਹਾਂਜੀ।
ਔਰ ਜਦੋਂ ਖਬਰ ਝੂਠੀ ਹੁੰਦੀ ਹੈ, ਉਹਨੂੰ ਫੈਲਾਈ ਜਾਂਦੀ ਹੈ ਤੇ ਇਹ ਬੜਾ ਮਨ ਖਰਾਬ ਹੁੰਦਾ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ, ਇਨਸੀਡੈਂਟ ਬਾਰੇ ਜਾਣਾਂਗੇ ਜ਼ਰੂਰ, ਪਰ ਇਹ ਦੱਸੋ ਕਿ ਇਹ ਜਿਹੜੀਆਂ ਖਬਰਾਂ ਤੁਹਾਡੇ ਤੱਕ ਪਹੁੰਚਣੀਆਂ ਸ਼ੁਰੂ ਹੋਈਆਂ, ਉਹ ਕਦੋਂ ਹੋਈਆਂ ਔਰ ਤੁਹਾਡਾ ਰਿਐਕਸ਼ਨ ਕੀ ਸੀ?
ਹਾਂਜੀ।
ਐਕਚੁਅਲੀ ਮੈਨੂੰ ਕੱਲ ਰਾਤੀ ਮੇਰੇ ਮਦਰ ਇਨ ਲਾ ਦਾ BC ਤੋਂ ਫੋਨ ਆਇਆ ਤੇ ਕਹਿੰਦੇ ਅਸੀਂ ਨਿਊਜ਼ ਦੇਖੀ ਹੈ, ਪੈਸੀਫਿਕ ਚੈਨਲ ਉਹਨਾਂ ਨੇ ਦੱਸਿਆ, ਤੇ ਮੈਨੂੰ ਨਹੀਂ ਸੀ ਪਤਾ, ਤੇ ਮੈਂ ਆਨਲਾਈਨ ਉਹ ਚੈਨਲ ਰਿਸਰਚ ਕੀਤਾ ਐਂਡ ਨਿਊਜ਼ ਦੇਖੀ ਤੇ ਉਹਦੇ 'ਚ ਉਹਨਾਂ ਨੇ ਲਾਇਆ ਦੋ ਪੰਜਾਬਣਾਂ ਨੇ ਠੱਗੀ ਮਾਰੀ। ਮੈਂ ਜਦੋਂ ਇੰਨਾ ਹੀ ਸੋਚਿਆ, I was so angry, ਮੈਨੂੰ ਇੰਨਾ ਗੁੱਸਾ ਚੜਿਆ ਕਿ ਫਰਸਟ ਆਫ ਆਲ ਚਾਹੇ ਉਹ ਪੰਜਾਬਣਾਂ ਹੁੰਦੀਆਂ ਵੀ, you don't need to say the community name, ਹਨਾ।
Specify, yeah.
ਦੂਸਰੀ ਗੱਲ, ਉਹ ਹੈ ਵੀ ਨਹੀਂ ਸੀ। ਫਿਰ ਮੈਂ ਉੱਥੇ ਫੋਨ ਕੀਤਾ, ਉਹਨਾਂ ਦਾ ਨੰਬਰ ਲੱਭ ਕੇ ਮੈਂ ਉਹਨਾਂ ਨੂੰ ਕਿਹਾ ਕਿ ਭਾਜੀ, ਤੁਸੀਂ ਏਦਾਂ ਨਿਊਜ਼ ਚਲਾਈ ਆ, ਤੁਸੀਂ ਮੇਰੇ ਨਾਲ ਕਨਫਰਮੇਸ਼ਨ ਲਿੱਤੀ ਨਿਊਜ਼ ਦੀ? ਜੇ ਤੁਸੀਂ ਗਲੋਬਲ ਟੀਵੀ ਦੀ ਨਿਊਜ਼ ਸੁਣੀ ਵੀ ਹੈ, ਫਿਰ ਇਹਦਾ ਮਤਲਬ ਤੁਸੀਂ ਪ੍ਰੋਪਰ ਨਹੀਂ ਸੁਣੀ। Did they mention anything like that? No. So ਤੁਸੀਂ ਮੈਨੂੰ ਫੋਨ ਕਿਉਂ ਨਹੀਂ ਕੀਤਾ, ਸਾਡੇ ਸਲੂਨ ਤੇ ਫੋਨ ਕਿਉਂ ਨਹੀਂ ਕੀਤਾ ਟੂ ਕਨਫਰਮ ਕਿ ਨਿਊਜ਼ ਐਕਚੁਅਲੀ ਹੈ ਕੀ ਹੈ? ਤੇ ਹੀ ਸੈਡ, ਸੌਰੀ ਭੈਣ ਜੀ, ਮੈਂ ਅਗਲੀ ਨਿਊਜ਼ 'ਚ ਇਹਨੂੰ ਕਰੈਕਟ ਕਰਦਾ। ਮੈਨੂੰ ਨਹੀਂ ਲੱਗਦਾ ਉਹਨਾਂ ਨੇ ਕਰੈਕਟ ਕਰਨੀ ਹੈ।
ਡਿਲੀਟ ਕੀਤੀ ਜੀ ਆਪਣੀ ਵੀਡੀਓਜ਼ ਵਗੈਰਾ?
ਨਹੀਂ।
ਨਹੀਂ ਕੀਤੀ, ਓਕੇ, ਠੀਕ ਹੈ।
ਫਿਰ ਸਵੇਰੇ ਮੈਨੂੰ ਮੇਰੇ ਇੱਕ ਸਿਸਟਰ ਆ, ਉਹਨਾਂ ਦਾ ਮੈਨੂੰ ਸਕਰੀਨਸ਼ਾਟ ਆਇਆ ਨਿਊਜ਼ਪੇਪਰ ਦਾ। ਉਹਨਾਂ ਨੇ ਵੀ ਸੇਮ ਨਿਊਜ਼ ਲਗਾਈ। ਫਿਰ ਮੈਂ ਉਹਨਾਂ ਨੂੰ ਆਨਲਾਈਨ ਲੱਭਿਆ, ਉਹਨਾਂ ਨੂੰ ਆਨਲਾਈਨ ਲੱਭ ਕੇ ਉਹਨਾਂ ਨੂੰ ਬਹੁਤ ਫੋਨਸ ਕੀਤੇ, ਉਹਨਾਂ ਨੇ ਮੈਨੂੰ ਕੋਈ ਵੀ ਫੋਨ ਨਹੀਂ ਚੁੱਕਿਆ।
ਪੰਜਾਬਣਾਂ ਨੇ ਮਾਰੀ।
ਤੇ ਮੈਨੂੰ ਫਿਰ ਇੱਕ ਹੋਰ ਮੈਨੂੰ ਵੀਡੀਓ ਆਈ, ਸੋ ਕਾਲਡ ਪੰਜਾਬੀ ਮੀਡੀਆ, ਕੋਈ ਪੇਜਿਸ ਹੈਗੀਆਂ, ਉਹ ਵੀ ਪੰਜਾਬਣਾਂ ਨੇ ਪੰਜਾਬਣਾਂ ਦਾ ਸਲੂਨ ਲੁੱਟਿਆ, ਵਟਐਵਰ, ਮੈਨੂੰ ਸਲੂਨ ਲੁੱਟਿਆ, ਕੁਛ ਏਦਾਂ ਦੀਆਂ ਨਿਊਜ਼, ਰਾਈਟ?
ਕੋਈ ਪੇਜਸ ਦਾ, ਹਾਂ। ਹੂੰ ਹੂੰ ਪੰਜਾਬਣਾਂ ਨੇ ਪੰਜਾਬਣਾਂ ਦਾ ਸਲੂਨ ਲੁੱਟਿਆ। ਵਾਹ ਜੀ ਵਾਹ, ਹੈਡਲਾਈਨ ਤਾਂ ਬੜੀ ਸੋਹਣੀ ਬਣਾਈ ਹੈ।
ਤੇ ਮੈਂ ਉਹਨਾਂ ਨੂੰ ਵੀ ਮੈਸੇਜ ਕੀਤਾ ਕਿ ਤੁਸੀਂ ਝੂਠੀ ਖਬਰ ਚਲਾ ਰਹੇ ਹੋ, ਤੁਸੀਂ ਮੇਰੇ ਨਾਲ ਕਨਫਰਮੇਸ਼ਨ ਨਹੀਂ ਕੀਤੀ, ਤੁਸੀਂ ਏਦਾਂ ਕਿੱਦਾਂ ਚਲਾ ਸਕਦੇ ਹੋ ਨਾ? ਪਰ ਮੈਨੂੰ ਜਿਹੜਾ ਮੇਰੇ ਨਾਲ ਇੰਸੀਡੈਂਟ ਹੋਇਆ, ਉਹ ਤਾਂ ਪਿੱਛੇ ਰਹਿ ਗਿਆ। ਮੈਨੂੰ ਇਸ ਚੀਜ਼ ਤੋਂ ਹੋ ਰਿਹਾ, ਸਾਡੀ ਕਮਿਊਨਿਟੀ 'ਚ ਇੰਨਾ ਕੁਝ ਹੋ ਰਿਹਾ ਭਾਜੀ, ਇੰਨਾ ਕੁਝ ਹੋ ਰਿਹਾ ਕਿ ਮਾੜੀ ਜਿਹੀ ਕੋਈ ਗੱਲ ਹੁੰਦੀ ਹੈ, ਸਾਰੇ ਉੱਠ ਕੇ ਤੁਰ ਪੈਂਦੇ ਆ ਬਦਨਾਮ ਕਰਨ, ਹਨਾ। ਸਾਰੀ ਕਮਿਊਨਿਟੀ 'ਚ ਚੰਗੇ ਲੋਕ ਵੀ ਹੈ, ਮਾੜੇ ਲੋਕ ਵੀ ਹੈ। ਜੇ ਆਪ ਹਰ ਥਾਂ ਤੇ ਪੰਜਾਬੀ ਹੈਲਪ ਲਈ ਸਭ ਤੋਂ ਅੱਗੇ ਹੁੰਦੇ ਆ, ਹਰ ਚੀਜ਼ 'ਚ ਅੱਗੇ ਹੁੰਦੇ ਆ, ਦੁਨੀਆ ਭਰ ਦੇ ਵਿੱਚ, not only ਕਿ ਇੰਡੀਆ 'ਚ ਜਾਂ ਪੰਜਾਬ 'ਚ, ਹਰ ਪਾਸੇ।
ਦੁਨੀਆ ਭਰ ਦੇ ਵਿੱਚ। ਹੂੰ ਹੂੰ ਹੂੰ
ਠੀਕ ਹੈ, ਸਾਰੀ ਕਮਿਊਨਿਟੀ 'ਚ ਮਾੜੇ ਲੋਕੀ ਵੀ ਹੈਗੇ ਆ, ਪਰ ਅਸੀਂ ਆਪਣੀ ਕਮਿਊਨਿਟੀ ਨੂੰ ਕਿਉਂ ਭੰਡ ਰਹੇ ਹਾਂ?
ਹੂੰ ਹੂੰ ਹੂੰ
ਮੈਨੂੰ ਇਹ ਨਹੀਂ ਹੈ ਕਿ ਕਿਸੇ ਵੀ ਨਿਊਜ਼ ਵਾਲੇ ਨੂੰ ਕਦੇ ਵੀ ਕਿਸੇ ਵੀ ਚੀਜ਼ ਨੂੰ ਮੈਂਸ਼ਨ ਕਰਨ ਦੀ, ਕੋਈ ਵੀ ਕਮਿਊਨਿਟੀ ਨੂੰ ਟਾਰਗੇਟ ਨਾ ਕਰੋ, ਪਲੀਜ਼ ਮੈਂਸ਼ਨ ਨਾ ਕਰੋ, ਜਿਹੜੀ ਨਿਊਜ਼ ਹੈ ਉਹਨੂੰ ਚਲਾਓ, ਕਿਉਂਕਿ ਕਿਸੇ ਵੀ ਕਮਿਊਨਿਟੀ ਦਾ ਕੋਈ ਵੀ ਕਰ ਸਕਦਾ ਹੈ।
ਹੂੰ ਬਿਲਕੁਲ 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 ਬਿਲਕੁਲ।
It's not only Punjabi ਜਾਂ ਅਦਰ ਕਮਿਊਨਿਟੀਜ਼, ਜਿੱਥੇ ਵੀ ਕੋਈ ਬੈਡ ਦਿਮਾਗ ਵਾਲਾ ਬੰਦਾ ਕੁਛ ਨਾ ਕੁਛ ਤਾਂ ਕਰੇਗਾ ਹੀ।
ਦੇਖੋ ਜੀ, ਕਮਿਊਨਿਟੀ ਨੂੰ ਬਦਨਾਮ ਕਰਨਾ ਬਹੁਤ ਸੌਖਾ ਹੈ, ਕਮਿਊਨਿਟੀ ਦਾ ਨਾਮ ਬਣਾਉਣਾ ਬਹੁਤ ਔਖਾ ਹੈ ਜੀ।
ਹਾਂਜੀ।
ਔਰ 100 ਸਾਲਾਂ ਤੋਂ ਉੱਪਰ ਦਾ ਇਤਿਹਾਸ ਸਾਡਾ Canada ਦੇ ਵਿੱਚ ਹੋ ਗਿਆ ਜੀ। ਅਸੀਂ ਜਿੱਥੇ ਪ੍ਰਾਊਡਲੀ ਕਹਿੰਦੇ ਹਾਂ, ਹਨਾ, ਕਿ ਸਾਡੀ ਦੇਖੋ ਪੰਜਾਬੀਆਂ ਨੇ ਕਿੰਨੇ ਵਧੀਆ ਝੰਡੇ ਗੱਡੇ ਨੇ ਜੀ, ਹਨਾ। ਹਰ ਡੋਨੇਸ਼ਨ ਦੇ ਵਿੱਚ ਹਰ ਪਾਸੇ, ਭਾਵੇਂ ਪੰਜਾਬ ਪੈਸੇ ਭੇਜਣੇ ਹੋਣ, ਜਾਂ ਫਿਰ ਇੱਥੇ ਕੋਈ ਗੱਲਬਾਤ ਹੋਏ, ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਸਾਡੇ ਗੁਰੂਆਂ ਦੇ ਨਾਂ ਤੇ ਕਿੰਨਾ ਕੁਝ ਬਣਿਆ ਹੋਇਆ ਜੀ, ਦਰਵਾਜ਼ੇ ਦੇ ਉੱਪਰ ਨਾਮ ਲਿਖਿਆ ਹੈ, ਹਨਾ, ਕਿੰਨਾ ਕੁਝ ਹੈ।
ਹਾਂਜੀ।
ਪਰ ਜਦੋਂ ਅਸੀਂ ਵੇਟ ਕਰਦੇ ਹਾਂ ਕਿ ਕੋਈ ਨਾ ਕੋਈ ਨਾਮ ਆਵੇ ਤੇ ਅਸੀਂ ਪੰਜਾਬੀਆਂ ਨੂੰ ਬਦਨਾਮ ਕਰੀਏ, ਔਰ ਉਹਦਾ ਰੀਜ਼ਨ ਪਤਾ ਕੀ ਹੈ? ਕਿਉਂਕਿ because I'm in the media, ਲੋਕਾਂ ਨੂੰ ਲੱਗਦਾ ਵਿਊਜ਼ ਮਿਲਣਗੇ। ਉਹ ਵਿਊਜ਼ ਦੇ ਚੱਕਰਾਂ ਦੇ ਵਿੱਚ ਤੁਸੀਂ ਆਪਣੀ ਕਮਿਊਨਿਟੀ ਦਾ ਐਕਚੁਅਲ ਵਿਊ ਕਿੰਨਾ ਖਰਾਬ ਕਰ ਰਹੇ ਹੋ। ਅੱਜ ਤੁਸੀਂ ਦੇਖੋ, ਮੈਂ ਹਨਾ, ਅੱਜ ਤੁਸੀਂ ਦੇਖੋ ਕਿ ਕਈ ਲੋਕ ਜਿਹੜੇ ਦੂਜੀ ਕਮਿਊਨਿਟੀ ਦੇ ਨੇ, ਉਹ ਤਾਂ ਇਹ ਕਹਿੰਦੇ ਨੇ ਕਿ ਇਹਨਾਂ ਨੇ ਆ ਕੇ ਕੰਮ ਖਰਾਬ ਕੀਤਾ, because ਖਬਰਾਂ ਦੇ ਵਿੱਚ ਹੀ ਉਹੀ ਹੈ।
ਖਰਾਬ ਕੀਤਾ, ਹਾਂਜੀ ਹਾਂਜੀ ਇਮੇਜਿਨ ਭਾਜੀ, ਜੇ ਆਪਣੇ ਦੂਜੇ ਗਲੋਬਲ ਟੀਵੀ ਜਾਂ ਕੋਈ ਵੀ ਇੱਥੋਂ ਦੇ ਜਿਹੜੇ ਹੈਗੇ ਮੀਡੀਆ, ਉਹ ਕਹਿਣ ਲੱਗ ਜਾਣ, ਸਾਡੀ ਕਮਿਊਨਿਟੀ ਦਾ ਨਾਂ ਲੈ ਕੇ ਕਹਿਣ ਲੱਗ ਜਾਣ, ਸਾਡਾ ਤੇ ਇੱਥੇ ਰਹਿਣਾ ਔਖਾ ਹੋ ਜਾਏਗਾ।
ਜੀ। ਜੇ ਉਹ ਕਰਨ ਲੱਗ ਜਾਣ, ਬਿਲਕੁਲ ਬਿਲਕੁਲ।
ਤੇ please, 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 I request all the ਆਪਣੀ community media, please stop doing this, please stop targeting, saying play the original news, do not target ਪੰਜਾਬਣਾ, ਪੰਜਾਬੀ ਔਰ ਇੰਡੀਅਨਸ, ਕਿਉਂਕਿ ਸਾਰੇ ਥਾਵਾਂ ਤੇ ਸਾਰਾ ਕੁਝ ਚੱਲਦਾ ਹੈ। Please don't do this to our community.
ਬਿਲਕੁਲ ਜੀ। ਸੋ ਮੈਂ ਨਾ ਇੱਕ ਰਿਕੁਐਸਟ ਵੀ ਕਰਨਾ ਚਾਹੁੰਦਾ, ਪਰ ਇੱਕ ਰਿਸਪੌਂਸਿਬਲ ਮੀਡੀਆ ਹੋਣ ਦੇ ਆਧਾਰ ਤੇ ਮੈਂ ਕਹਾਂ ਕਿ ਰਿਸਰਚ ਕਰੋ ਜੀ। ਜੇ ਇਹਦੇ ਵਿੱਚ ਪੰਜਾਬਣਾਂ ਹੁੰਦੀਆਂ ਵੀ ਤਾਂ ਵੀ ਅਸੀਂ ਖਬਰ ਦੇਣੀ ਸੀ, ਪਰ ਬਦਨਾਮੀ ਵਾਲੀ ਖਬਰ ਨਾ ਦਿਓ। ਉਹ ਜੇ ਕਿਸੇ ਨੇ ਵੀ ਇਦਾਂ ਦਾ ਕੰਮ ਜਿਹੜਾ ਕੀਤਾ, ਉਹ ਠੱਗੀ ਮਾਰੀ ਹੈ, ਉਹ ਠੱਗ ਹੈ ਜੀ। ਉਹਨਾਂ ਨੇ ਇੱਕ ਬਹੁਤ ਵੱਡਾ ਇੱਥੇ ਨੁਕਸਾਨ ਕਰਕੇ ਗਏ ਨੇ, ਉਹੀ ਖਬਰ ਬਣਦੀ ਹੈ, ਉਹ ਤੁਸੀਂ ਖਬਰ ਦਿਓ। ਪੰਜਾਬਣਾਂ ਨੂੰ ਪੰਜਾਬਣਾਂ ਨੇ ਲੁੱਟਿਆ, ਇਹ ਤਾਂ ਬਹੁਤ ਜ਼ਿਆਦਾ ਮਾੜੀ ਗੱਲ ਤੁਸੀਂ ਕਰ ਰਹੇ ਹੋ। ਜੇ ਤੁਸੀਂ ਉਹ ਜਿਹੜਾ ਤੁਹਾਡਾ ਕੈਮਰੇ ਦੀ ਫੁਟੇਜ ਹੈ, ਉਹ ਦੇਖ ਕੇ ਜੇ ਤੁਹਾਨੂੰ ਲੱਗਦਾ ਵੀ ਹੈ ਕਿ ਸ਼ਾਇਦ ਇੰਡੀਅਨ origin ਦੀ ਕੁੜੀਆਂ ਨੇ, ਉਹ ਕੀ ਪਤਾ ਕਿਸੇ ਹੋਰ ਸਟੇਟ ਤੋਂ ਹੋਣ, ਕੀ ਪਤਾ ਕਿਸੇ ਹੋਰ ਸਾਊਥ ਏਸ਼ੀਅਨ ਕੰਟਰੀ ਤੋਂ ਹੋਣ, ਹਨਾ?
ਕਿਤੋਂ ਵੀ ਹੋ ਸਕਦਾ,
ਤੇ ਤੁਸੀਂ ਉਦੋਂ ਨਹੀਂ ਬਦਨਾਮ ਕਰਨਾ ਸੀ। ਲੈਟਸ ਸੇ ਕਿ ਹੁਣ ਉਹਦਾ ਪਤਾ ਲੱਗ ਜਾਂਦਾ ਉਸ ਜੋ ਹੁਣ ਅਸੀਂ ਪੁੱਛ ਵੀ ਲੈਂਦੇ ਹਾਂ। ਸੋ ਭੈਣ ਜੀ, ਉਸ ਦਿਨ ਜਦੋਂ ਇਹ ਤੁਹਾਡੇ ਨਾਲ ਕੰਮ ਹੋਇਆ ਹਨਾ, 19 ਦਸੰਬਰ ਦੀ ਦੁਪਹਿਰ ਨੂੰ ਹੋਇਆ ਜੀ?
ਹਾਂਜੀ।
ਸੋ ਕੀ ਹੋਇਆ ਸੀ ਐਗਜ਼ੈਕਟਲੀ, ਸਾਨੂੰ ਦੱਸੋ।
ਐਕਚੁਅਲੀ ਤੁਹਾਨੂੰ ਪਤਾ ਹੈ ਕਿ ਉਹ ਟਾਈਮ ਬਹੁਤ ਬਿਜ਼ੀ ਹੁੰਦਾ, ਸਾਰਿਆਂ ਨੂੰ ਹੁੰਦਾ ਕਿ ਅਸੀਂ ਵਧੀਆ ਲੱਗੀਏ ਸਾਰਾ ਕੁਝ, ਹੈ ਨਾ। ਤੇ 19 ਦਸੰਬਰ ਨੂੰ usually I don't take walk-ins, ਮੈਂ ਅਪਾਇੰਟਮੈਂਟਸ ਹੀ ਲੈਂਦੀ ਹਾਂ। ਉਦੋਂ ਮੇਰਾ appointment, so I was done about 2, 2:30. These two ladies walked in. ਤੇ ਉਹ ਮੇਰੀ ਇੱਕ ਕਲਾਇੰਟ ਵਾਕ ਆਊਟ ਕਰ ਰਹੀ ਸੀ, ਉਹਨਾਂ ਨੇ ਉਹਦੇ ਵਾਲ ਦੇਖੇ ਤੇ ਕਹਿੰਦੇ ਸਾਨੂੰ ਇਦਾਂ ਦੇ ਵਾਲ ਚਾਹੀਦੇ ਆ। ਤੇ ਉਹ ਲੇਡੀ ਨੇ 2 ਵੀਕ ਪਹਿਲਾਂ ਕਿਤੋਂ ਹੋਰ ਕਲਰ ਕਰਵਾਇਆ ਸੀ ਤੇ ਉਹ colour was not the colour she wanted. ਤੇ ਉਹਨੇ ਫਿਰ ਮੈਨੂੰ, ਮੈਂ ਕਿਹਾ ਕਿ ਕਲਰ ਕਰੈਕਸ਼ਨ ਹੈਗੀ ਆ, ਆਪਾਂ ਇਹ ਕਰ ਲੈਂਦੇ ਹਾਂ। ਮੈਨੂੰ ਦੋ ਆਪਸ਼ਨਸ ਦਿੱਤੀਆਂ ਕਿ ਆਹ ਆਪਸ਼ਨ ਤੇਰੇ ਲਈ ਚੀਪ ਆ ਤੇ ਤੇਰੇ ਵਾਲ ਸੋਹਣੇ ਲੱਗਣਗੇ, ਪਰ ਦੂਸਰੀ option, she chose the other option, because ਹੁਣ ਜਦੋਂ ਅਸੀਂ ਆਪਣੀਆਂ ਵੀਡੀਓਜ਼ ਦੇਖਦੇ ਹਾਂ, ਹੁਣ ਸਾਨੂੰ ਦਿਖਦਾ ਹੈ ਕਿ ਉਹਨਾਂ ਦਾ ਪਲਾਨ ਸੀਗਾ ਕਿ ਅਸੀਂ ਪੇ ਨਹੀਂ ਕਰਨਾ ਪਰ ਅਸੀਂ ਕੰਮ ਕਰਵਾਉਣਾ ਹੈ ਜਿੰਨਾ ਕਰਵਾ ਸਕਦੇ ਹਾਂ। So she had me to do color correction, Full head highlights, treatment, hair cut, another lady hair cut, treatment, everything.
ਵਾਹ ਜੀ।
ਸੋ ਮੈਂ ਦੋਨਾਂ ਦਾ ਕੀਤਾ। ਮੈਨੂੰ ਲੱਗਦਾ ਮੈਂ 5 ਤੋਂ 6 ਘੰਟੇ ਉਹਨਾਂ ਤੇ ਲਾਏ। ਤੇ ਉਹ ਛੋਟੀ ਕੁੜੀ ਜਿਹੜੀ ਸੀ ਉਹਨਾਂ ਨਾਲ 10 11 ਸਾਲ ਦੀ, ਉਹਦੇ ਵੀ ਵਾਲ ਕਰਾਉਣਾ ਚਾਹੁੰਦੀਆਂ ਸੀ, ਪਰ ਫਿਰ ਮੇਰੇ ਕੋਲ ਟਾਈਮ ਹੈ ਨਹੀਂ ਸੀ। ਤੇ ਜਦੋਂ ਮੈਂ ਇੱਕ ਲੇਡੀ ਨੂੰ ਫਿਨਿਸ਼ ਕਰਤਾ, ਦੂਜੀ ਹਜੇ ਪ੍ਰੋਪਰ ਡਨ ਨਹੀਂ ਸੀ ਹੈਗੀ। ਜਿਹਦੇ ਮੈਂ ਪਹਿਲਾਂ ਵਾਲ ਫਿਨਿਸ਼ ਕੀਤੇ, ਉਹ ਛੋਟੀ ਬੇਟੀ ਨੂੰ ਲੈ ਕੇ ਕਾਰ 'ਚ ਚਲੇ ਗਈ ਕਿ ਬਿੱਲ ਇੱਕੋ ਨਹੀਂ ਪੇ ਕਰਨਾ ਤੇ ਇਕੱਠਾ ਕਰਨਾ ਤੇ ਮੈਂ ਕਾਰ 'ਚ ਜਾ ਰਹੀ ਹਾਂ। ਉਹ ਕਾਰ 'ਚ ਜਾ ਕੇ ਬਹਿ ਗਈ। ਜਦੋਂ ਮੈਂ ਦੂਜੀ ਲੇਡੀ ਨੂੰ ਫਿਨਿਸ਼ ਕੀਤਾ, ਅਸੀਂ ਫਰੰਟ ਡੈਸਕ ਤੇ ਆਏ ਪੇ ਕਰਨ ਵਾਸਤੇ, ਤੇ ਉਹ ਮੈਨੂੰ ਕਹਿੰਦੀ ਹੈ, ਮੈਂ ਕਾਰ 'ਚੋਂ ਲੈ ਕੇ ਆਈ, ਮੇਰਾ ਕਾਰ 'ਚ ਰਹਿ ਗਿਆ, ਮੈਂ ਲੈ ਕੇ ਆਉਣੀ ਹਾਂ, I'll be back ਇਨ ਹਾਂ ਫਿਊ ਮਿੰਟਸ।
wallet ਉੱਥੇ ਰਹਿ ਗਿਆ।
ਤੇ ਮੈਂ 25 ਸਾਲਾਂ ਤੋਂ ਜ਼ਿਆਦਾ ਹੋ ਗਿਆ ਮੈਨੂੰ ਕੰਮ ਕਰਦੇ, ਮੇਰੇ ਨਾਲ ਕਦੀ ਇਦਾਂ ਨਹੀਂ ਹੋਇਆ। ਮੇਰੇ ਕੋਲ ਬਹੁਤ ਵਧੀਆ ਕਲਾਇੰਟ ਹੈ, ਆਪਣੀ ਕਮਿਊਨਿਟੀ ਚੋਂ ਵੀ, ਦੂਜੀਆਂ ਕਮਿਊਨਿਟੀ ਚੋਂ ਵੀ, ਹੈ ਨਾ, ਤੇ they are like my family.
ਪਰ ਇੱਥੇ ਕਦੀ ਸੁਣਿਆ ਨਹੀਂ ਜੀ ਕੋਈ ਸਰਵਿਸਿਜ਼ ਕਰਾ ਕੇ ਭੱਜ ਗਿਆ ਹੋਵੇ।
ਨਹੀਂ, ਨਹੀਂ, ਹਾਂਜੀ।
ਹਾਂਜੀ।
ਤੇ ਮੈਂ ਧਿਆਨ ਹੀ ਨਹੀਂ ਦਿੱਤਾ। ਮੈਂ ਕਿਹਾ, ਓਕੇ, ਸ਼ੋਰ, ਨੋ ਪ੍ਰੋਬਲਮ। ਤੇ ਉਹ ਆਈ ਨਹੀਂ, ਆਈ ਨਹੀਂ, ਤੇ ਮੈਂ ਉਹਨੂੰ ਫੋਨ ਕੀਤਾ। ਫੋਨ ਚੁੱਕ ਕੇ ਤੇ she heard my voice. ਮੈਂ ਉਹਨੂੰ ਫੋਨ ਤੇ ਕਿਹਾ ਤੇ she hang up and she blocked me. ਤੇ ਫਿਰ ਮੈਨੂੰ ਸਮਝ ਆ ਗਈ ਕਿ ਇਹਨਾਂ ਨੇ ਨਹੀਂ ਪੇ ਕਰਨਾ। ਫਿਰ ਮੈਂ ਡਿਫਰੈਂਟ ਡਿਫਰੈਂਟ ਨੰਬਰਸ ਤੋਂ ਟਰਾਈ ਕੀਤਾ ਉਹਨੂੰ ਕੰਟੈਕਟ ਕਰਨ ਦਾ, ਉਹਨੇ ਨਹੀਂ। She was keep blocking me. She blocked me from Instagram.
Har number ਤੋਂ?
ਹਰ ਨੰਬਰ ਤੋਂ, ਜਿਹਦੇ ਤੋਂ ਵੀ ਮੈਂ ਕਾਲ ਕਰ ਰਹੀ ਸੀ, she was keep blocking. ਫਿਰ ਸਾਡੇ ਸਲੂਨ ਦੇ ਓਨਰ ਹੈਗੇ ਆ ਬੇਅੰਤ, ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਪਾਇਆ ਸਾਰਾ। ਤੇ ਉੱਥੋਂ ਇੱਕ ਹੋਰ ਗੋਰੀ ਸੀ ਵਿਵੀਅਨ, ਉਹਨੇ ਦੇਖਿਆ, ਉਹਨੂੰ ਵੀ, ਉਹਦੇ ਕਾਫੀ ਫਾਲੋਅਰਸ ਨੇ, ਉਹਦਾ ਐਕਟਿੰਗ ਸਕੂਲ ਚਲਾਉਂਦੀ ਆ। ਤੇ ਉਹਨੇ ਆਪਣੇ ਸੋਸ਼ਲ ਮੀਡੀਆ ਤੇ ਪਾਇਆ, ਕਾਫੀ ਲੋਕਾਂ ਨੇ ਫਿਰ ਕੰਟੈਕਟ ਕੀਤਾ, ਗਲੋਬਲ ਟੀਵੀ, ਸੀਟੀਵੀ, ਕਲਾਇੰਟਸ ਨੇ, ਹੋਰ ਬਿਜ਼ਨੈਸਸ ਨੇ, ਜਿਨ੍ਹਾਂ ਨੇ ਨਾਲ ਉਹਨਾਂ ਨੇ ਪਹਿਲਾਂ ਫਰਾਡ ਕੀਤਾ ਸੀ, ਕਿਉਂਕਿ ਉਹਨਾਂ ਨੇ ਫੁਟੇਜ ਦੇਖ ਲਈ ਤੇ ਪਹਿਚਾਨ ਲਿਆ।
ਪਹਿਚਾਣ ਲਿਆ ਕਿ ਉਹੀ ਨੇ। ਹਾਂਜੀ ਹਾਂਜੀ
So they are professional thieves. ਤੇ ਫਿਰ ਵੀ ਮੈਂ ਉਹਨਾਂ ਨੂੰ ਫਿਊ ਵੀਕਸ ਦਿੱਤੇ ਕਿ ਮੇਬੀ ਇਧਰੋਂ ਉਧਰੋਂ ਦੇਖ ਕੇ they will be ਕਿ ਸਾਡਾ ਸ਼ਰਮ ਆਏਗੀ ਤੇ ਕੰਟੈਕਟ ਕਰਨੀ ਹੈ ਜਾਂ ਕੋਈ ਗੱਲਬਾਤ ਕਰਨੀ ਹੈ।
ਸ਼ਰਮਸਾਰ ਹੋ ਕੇ ਸ਼ਾਇਦ ਆ ਜਾਣਗੇ।
ਨਹੀਂ ਕੀਤਾ ਉਹਨਾਂ ਨੇ ਬਿਲਕੁਲ ਵੀ ਕੁਝ। ਫਿਰ ਹਾਰ ਕੇ ਮੈਂ ਰਿਪੋਰਟ ਲਿਖਾਈ ਪੁਲਿਸ ਨੂੰ ਤੇ ਪੁਲਿਸ ਵਾਲੇ are working on it, they said.
ਕਿਉਂਕਿ ਇੰਨੇ ਸਾਰੇ ਸਲੂਨਸ ਦੇ ਵਿੱਚ ਹੋਇਆ, ਸ਼ਾਇਦ ਕੋਈ, ਹਾਂ।
ਹਾਂਜੀ, ਤੇ ਮੈਨੂੰ ਲੱਗਦਾ ਉਹਨਾਂ ਨੇ ਐਡਮਿੰਟਨ ਵੀ ਕਿਸੇ ਨਾਲ ਥੈਫਟ ਕੀਤਾ। ਸੋ ਐਡਮਿੰਟਨ ਪੁਲਿਸ ਨੇ ਵੀ ਕੰਟੈਕਟ ਕੀਤਾ ਸੀਗਾ। So I guess they are looking there for them. Hopefully they'll get them.
ਬਿਲਕੁਲ। ਇੱਕ ਤੁਹਾਨੂੰ ਛੋਟਾ ਜਿਹਾ ਸਵਾਲ ਪੁੱਛਦਾ ਫਿਰ ਤੋਂ, ਹਨਾ, ਇਸ ਤੋਂ ਪਹਿਲਾਂ ਅਸੀਂ ਐਂਡਿੰਗ ਕਰੀਏ, ਕੀ ਉਹ ਪੰਜਾਬੀ ਬੋਲਦੀਆਂ ਸੀ?
ਨਹੀਂ, ਉਹ ਬਿਲਕੁਲ ਪੰਜਾਬੀ ਨਹੀਂ ਸੀ। ਆਈ ਨੋ ਕਿਹੜੀ ਕਮਿਊਨਿਟੀ ਤੋਂ ਸੀਗੀਆਂ, ਪਰ ਮੈਂ ਨਾਂ ਨਹੀਂ ਲਵਾਂਗੀ ਕਿਉਂਕਿ ਮੈਨੂੰ ਨਹੀਂ ਲੱਗਦਾ ਇਹ ਰਾਈਟ ਹੈ। ਜਿਹੜੇ ਚੋਰ ਹੁੰਦੇ ਆ, ਉਹਨਾਂ ਦਾ ਨਾ ਕੋਈ ਧਰਮ ਹੁੰਦਾ, ਨਾ ਕੋਈ ਕਮਿਊਨਿਟੀ ਹੁੰਦੀ ਆ, ਉਹ ਕੋਈ ਰੰਗ ਨਹੀਂ ਹੁੰਦਾ, ਠੱਗ ਹੈ ਬਸ।
ਜਿਹੜਾ ਠੱਗ ਹੈ ਉਹ ਠੱਗ ਹੈ। ਹਨਾ?
ਉਹ ਕੋਈ ਕਮਿਊਨਿਟੀ ਨਾਲ ਬਿਲੋਂਗ ਨਹੀਂ ਕਰਦਾ, ਉਹ ਠੱਗ ਹੈ।
ਬਿਲਕੁਲ। ਸੋ ਇਹ ਦੇਖੋ ਜੀ, ਇਸ ਖਬਰ ਦੇ ਨਾਲ ਤੁਹਾਨੂੰ ਅਸੀਂ ਇਹ ਦੱਸਦੇ ਹਾਂ ਕਿ ਹਰ ਚੀਜ਼ ਦੇ ਵਿੱਚ ਇੱਕ ਤਾਂ ਵਿਕਟਿਮਾਈਜ਼ ਹੋਣਾ ਬੰਦ ਕਰੋ, ਇੱਕ ਦੂਜੇ ਨੂੰ ਵਿਕਟਿਮ ਬਣਾਉਣਾ ਬੰਦ ਕਰੋ, ਇਲਜ਼ਾਮ ਲਾਣੇ ਬੰਦ ਕਰੋ ਤੇ ਕਿਸੇ ਦੇ ਉੱਪਰ ਵਾਰ ਕਰਨਾ ਜਿਹੜਾ ਨਾ ਬੇਫਜ਼ੂਲ ਦਾ, ਉਹ ਬੰਦ ਕਰੋ ਜੀ। ਔਰ ਸਾਡਾ ਮੀਡੀਆ, ਜਿਹਨੂੰ ਲੋਕੀ ਬਹੁਤ ਟਰਸਟ ਕਰਕੇ ਦੇਖਦੇ ਨੇ ਕਿ ਦੇਖੋ ਜੀ, ਇੱਕ ਕੋਈ ਜੇ ਖਬਰ ਆਈ ਹੈ ਤਾਂ ਸੱਚੀ ਹੋਣੀ ਹੈ, ਉਹਨੂੰ ਇੱਕ ਸਹੀ ਤਰੀਕੇ ਦੇ ਨਾਲ ਯੂਜ਼ ਕਰੋ। ਮੀਡੀਆ ਦਾ ਮਤਲਬ ਹੁੰਦਾ ਹੈ medium, medium between people, voices ਔਰ ਤੁਹਾਡੇ ਤੱਕ ਜੋ ਪਹੁੰਚਾਉਣ ਦਾ ਇੱਕ ਮਾਧਿਅਮ ਹੈ ਜੀ, ਜੋ ਅਸੀਂ ਪੰਜਾਬੀ 'ਚ ਵੀ ਮਾਧਿਅਮ ਕਹਿ ਦਿੰਦੇ ਹਾਂ, ਹਿੰਦੀ 'ਚ ਵੀ ਕਹਿ ਦਿੰਦੇ ਹਾਂ, ਉਹਦੇ ਨਾਲ ਹੀ ਮੀਡੀਆ ਜਿਹੜਾ ਸ਼ਬਦ ਬਣਿਆ। ਇਸ ਮੀਡੀਆ ਨੂੰ ਸਹੀ ਤਰੀਕੇ ਨਾਲ ਟਰੀਟ ਕਰੋ। ਸਾਡੇ ਪੇਜ ਤੇ ਜਾਓਗੇ ਤੇ ਕਈ ਵਾਰ ਸਾਡੀ ਖਬਰਾਂ ਤੇ ਇੰਨੇ ਇੰਨੇ ਵਿਊਜ਼ ਆ ਜਾਂਦੇ ਨੇ, ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਦੇਖੋ ਖਬਰਾਂ ਲੋਕ ਸ਼ੇਅਰ ਕਰ ਰਹੇ ਨੇ। ਸੋ ਇਸ ਵਿਊ ਦੇ ਚੱਕਰਾਂ ਚੋਂ ਬਾਹਰ ਨਿਕਲੋ ਜੀ। ਵਿਊ ਦੇ ਨਾਲ ਕੁਝ ਨਹੀਂ ਹੋਣਾ। ਆਪਣੀ ਕ੍ਰੈਡੀਬਿਲਿਟੀ ਆਪਣੇ ਕੰਮ ਦੇ ਨਾਲ, ਰਿਸਰਚ ਦੇ ਨਾਲ ਬਣਾਓ ਜੀ। ਉਸ ਤੋਂ ਬਾਅਦ ਹੀ ਤੁਸੀਂ ਆਪਣੇ ਆਪ ਨੂੰ ਪੱਤਰਕਾਰ ਕਹਿ ਸਕਦੇ ਹੋ, ਜਰਨਲਿਸਟ ਕਹਿ ਸਕਦੇ ਹੋ, ਮੀਡੀਆ ਚੈਨਲ ਕਹਿ ਸਕਦੇ ਹੋ ਜੀ। ਸਿਰਫ ਔਰ ਸਿਰਫ ਦੂਜਿਆਂ ਨੂੰ ਥੱਲੇ ਡੇਗ ਕੇ ਇਹ ਕੰਮ ਕਰਨਾ ਅਸੀਂ ਬੰਦ ਕਰੀਏ। ਇਹ ਮੇਰੇ ਵੱਲੋਂ ਸਾਰਿਆਂ ਨੂੰ ਇੱਕ ਰਿਕੁਐਸਟ ਹੋਏਗੀ। ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਰਾਜੀ ਜੀ, ਪਲੀਜ਼?
ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਸਾਰੀ ਆਪਣੀ ਪੰਜਾਬੀ ਮੀਡੀਆ ਨੂੰ, ਜਿੰਨੇ ਵੀ ਹੈਗੇ ਛੋਟੇ ਵੱਡੇ, ਪਲੀਜ਼ ਪਲੀਜ਼ ਆਪਣੀ ਪ੍ਰੋਪਰ ਰਿਸਰਚ ਕਰੋ। ਜੇ ਤੁਹਾਨੂੰ ਕੋਈ ਵੀ ਕਿਤੋਂ ਵੀ ਨਿਊਜ਼ ਮਿਲਦੀ ਹੈ, ਉਹ ਜਿਹੜੇ ਪਰਸਨ ਨਾਲ ਜੋ ਹੋਇਆ ਹੈ, ਉਹਨੂੰ ਕੰਟੈਕਟ ਕਰੋ, ਕਨਫਰਮੇਸ਼ਨ ਲਓ, ਝੂਠੀ ਨਿਊਜ਼ ਨਾ ਫੈਲਾਓ। ਹੁਣ ਮੈਨੂੰ ਇਹ ਲੱਗਦਾ ਹੀ ਨਹੀਂ ਮੇਰੇ ਨਾਲ ਫਰਾਡ ਹੋਇਆ, ਮੋਰ ਦੈਨ ਕਿ ਮੇਰੇ ਨਾਲ ਫਰਾਡ ਹੋਇਆ, ਮੈਨੂੰ ਇਹ ਚੀਜ਼ ਦੀ ਤਕਲੀਫ ਹੈ ਕਿ ਪੰਜਾਬਣਾ, ਪੰਜਾਬਣਾ, ਪੰਜਾਬਣਾ। I just can't take this. Please stop doing this. Please stop targeting any community. That's all I want to say.
ਜੀ, thank you so much ਰਾਜੀ ਜੀ, ਤੁਸੀਂ ਬਹੁਤ ਆਪਣਾ ਸਮਾਂ ਵੀ ਕੱਢਿਆ ਔਰ ਸਾਨੂੰ ਸਾਰਾ ਜਿਹੜਾ ਇੱਕ ਵਾਰ ਐਕਸਪਲੇਨ ਕੀਤਾ ਔਰ ਜਿਹੜਾ ਇੱਕ ਮੈਸੇਜ ਹੈ ਲਾਊਡ ਐਂਡ ਕਲੀਅਰ ਲੋਕਾਂ ਤੱਕ ਅਸੀਂ ਪਹੁੰਚਾਇਆ। ਹੋਪਫੁਲੀ ਜਿਹੜੇ ਸਾਡੇ ਹੁਣ ਮੀਡੀਆ ਵਾਲੇ ਨੇ, ਮੈਂ ਹੁਣ ਸੋ ਕਾਲਡ ਕਹਿਣ ਲੱਗਾ ਸੀ, ਬਟ ਚਲੋ ਮੈਂ ਸਾਰਿਆਂ ਨੂੰ ਵਿੱਚ ਪਾ ਦਿੰਦਾ ਜੀ, ਭਾਵੇਂ ਤੁਸੀਂ ਸੋਸ਼ਲ ਮੀਡੀਆ ਕਰਦੇ ਹੋ ਜਾਂ ਕੋਈ ਇਕੱਲਾ ਪੇਜ ਚਲਾਉਂਦੇ ਹੋ ਜਾਂ ਚੈਨਲ ਚਲਾਉਂਦੇ ਹੋ, ਪਲੀਜ਼ ਐਕਟ ਰਿਸਪੌਂਸਿਬਲੀ ਔਰ ਤੁਹਾਨੂੰ ਦੇਖ ਕੇ ਹੀ ਲੋਕਾਂ ਨੇ ਜਿਹੜੀ ਹੈ ਆਪਣੀ ਪਰਸੈਪਸ਼ਨ ਬਣਾਉਣੀ ਹੈ। ਸੋ ਇਹ ਸਾਡਾ ਧਰਮ ਹੈ ਔਰ ਸਾਡਾ ਵੀ ਇਹੀ ਧਰਮ ਹੈ। ਜਿਵੇਂ ਅਸੀਂ ਕਹਿੰਦੇ ਹਾਂ ਕਿ ਅਸੀਂ ਇਕੱਲਾ ਪੰਜਾਬੀ ਜਾਂ ਕੋਈ ਇੰਡੀਅਨ ਜਾਂ ਕੋਈ ਇਹ ਨਹੀਂ ਆ, ਅਸੀਂ ਜੇ Canada ਦੇ ਵਿੱਚ ਹਾਂ, ਅਸੀਂ Canadian media. So I think let's behave like one. So ਇਸ ਦੇ ਨਾਲ ਹੀ ਮੈਂ ਤੁਹਾਡੇ ਸਾਰਿਆਂ ਤੋਂ ਲਵਾਂਗਾ ਜੀ ਇਜਾਜ਼ਤ। ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। Thank you so much ਰਾਜੀ ਜੀ, ਵਨਸ ਅਗੇਨ। ਔਰ ਜਿਵੇਂ ਸਾਡੀ ਟੈਗਲਾਈਨ ਕਹਿੰਦੀ ਹੈ, ਜੇ ਤੁਸੀਂ ਥੋੜਾ ਬਹੁਤ ਸਾਨੂੰ ਜੇ ਫੋਲੋ ਕਰਦੇ ਹੋ, ਸਾਡੀ ਟੈਗਲਾਈਨ ਨੂੰ ਫੋਲੋ ਕਰ ਲਓ and be positive, be yourself.
ਹਾਂਜੀ, ਮੇਰਾ ਨਾਮ ਬੇਅੰਤ ਧਾਲੀਵਾਲ ਆ ਤੇ ਮੇਰੇ ਇੱਕ ਬਿਜ਼ਨਸ ਪਾਰਟਨਰ ਆ, ਉਹਨਾਂ ਦਾ ਨਾਮ ਹੈਗਾ ਸੰਦੀਪ ਖਹਿਰਾ। ਅਸੀਂ ਦੋਨੇ ਜਣੀਆਂ Harvest Hair Salon and Spa own ਕਰਦੇ ਹਾਂ ਤੇ ਦਸੰਬਰ 19 ਨੂੰ ਸਾਡੇ ਨਾਲ ਹੋਈ ਘਟਨਾ ਕਿ ਸਾਡੇ ਇੱਕ ਕਲਾਇੰਟ ਆਈ, ਉਹਨੇ ਆ ਕੇ ਜਿਵੇਂ ਸਾਰੀਆਂ ਸਰਵਿਸਿਜ਼ ਕਰਾ ਕੇ ਸਾਨੂੰ ਪੇ ਨਹੀਂ ਕਰਕੇ ਗਏ। ਉਸ ਤੋਂ ਬਾਅਦ ਅਸੀਂ ਸੋਸ਼ਲ ਮੀਡੀਆ ਦੇ ਨਾਲ ਕਨੈਕਟ ਕੀਤਾ, ਅਸੀਂ ਸਾਰਾ ਕੀਤਾ, ਪੁਲਿਸ ਦੇ ਨਾਲ ਕੀਤੀ।
ਉਸ ਤੋਂ ਬਾਅਦ ਸਾਨੂੰ ਸਾਰਿਆਂ ਨੇ ਕੰਟੈਕਟ, ਸਾਰੇ ਚੈਨਲਸ ਨੇ ਕੰਟੈਕਟ ਕਰਨਾ ਸ਼ੁਰੂ ਕੀਤਾ। ਸਾਨੂੰ ਵਧੀਆ ਲੱਗਿਆ, ਸਾਰੇ ਜਣੇ ਅੱਗੇ ਆ ਰਹੇ ਆ ਸਾਡੀ ਹੈਲਪ ਕਰਨ ਦੇ ਲਈ। ਪਰ ਵਿੱਚ ਬਹੁਤ ਸਾਰੇ ਜਾਣੀ ਨਿਊਜ਼ ਚੈਨਲ ਜਿਹੜੇ ਹੈਗੇ ਆ, ਉਹ ਪੰਜਾਬੀ ਮੁਟਿਆਰਾਂ ਕਹਿ ਕੇ ਕਹਿ ਰਹੇ ਆ ਨੇ, ਪਰ ਉਹ ਬਿਲਕੁਲ ਗਲਤ ਆ। ਉਹ ਪੰਜਾਬੀ ਮੁਟਿਆਰਾਂ ਨਹੀਂ ਹਨ, ਉਹ ਬਿਲਕੁਲ ਉਹਨਾਂ ਦੀ ਕੋਈ ਐਥਨੀਸਿਟੀ ਨਹੀਂ ਹੈਗੀ। ਤੁਹਾਨੂੰ ਕਿਸੇ ਦੀ ਵੀ ਐਥਨੀਸਿਟੀ ਅਨਾਊਂਸ ਨਹੀਂ ਕਰਨੀ ਚਾਹੀਦੀ। ਸੋ ਪਲੀਜ਼ ਇੰਨਾ ਕੁ ਧਿਆਨ ਰੱਖੋ, ਤੁਸੀਂ ਖਬਰ ਲਾਉਂਦੇ ਹੋ, ਬਿਲਕੁਲ ਪਹਿਲਾਂ ਆਪਦੀ ਖਬਰ ਨੂੰ ਐਨਾਲਾਈਜ਼ ਕਰੋ, ਫਿਰ ਉਸ ਤੋਂ ਬਾਅਦ ਤੁਸੀਂ ਨਿਊਜ਼ ਦਵੋ। ਤੇ ਇਹੀ ਮੈਂ ਕਹਿਣਾ ਹੈਗਾ ਕਿ ਪਲੀਜ਼, ਪੰਜਾਬੀ ਤਾਂ ਅੱਗੇ ਹੀ ਬਹੁਤ ਬਦਨਾਮ ਆ, ਪੰਜਾਬੀਆਂ ਨੂੰ ਬਦਨਾਮ ਨਾ ਹੋਰ ਕਰੋ। ਸੋ ਆਪਾਂ ਸਾਰੇ ਇਕੱਠੇ ਹੋ ਕੇ, ਪੰਜਾਬੀਆਂ ਨੇ ਇਕਜੁੱਟ ਹੋ ਕੇ ਇਕੱਠੇ ਹੋਣਾ ਵਾ, ਨਾ ਕਿ ਇੱਕ ਦੂਜੇ ਦੀਆਂ ਟੰਗਾਂ ਖਿੱਚਣੀਆਂ ਤੇ ਬਦਨਾਮ ਕਰਨਾ ਵਾ। ਤੇ ਮੈਂ ਇਹੀ ਕਹਿੰਦੀ ਆ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਛੋਟੇ ਬਿਜ਼ਨਸ ਨੂੰ ਸਪੋਰਟ ਕਰੋ। ਸਾਡਾ Harvest Hair Salon and Spa ਇੱਥੇ ਮੇਰਾ ਤੇ ਸੰਦੀਪ ਦਾ ਹੈਗਾ, ਪਲੀਜ਼ ਸਾਨੂੰ ਆ ਕੇ ਸਪੋਰਟ ਕਰੋ ਤੇ ਚੰਗੀਆਂ ਸੱਚੀਆਂ ਖਬਰਾਂ ਲਾਓ। Thank you.